ਆਹ ਦੇਖੋ ਜੀ, ਸਾਡੇ ਦੋ ਭੁੱਖੇ ਮੁੰਡੇ, ਇਹਨਾਂ ਨੂੰ ਜਿਵੇਂ ਵਿਚਾਰਿਆਂ ਨੂੰ ਰੋਟੀ ਨਹੀਂ ਮਿਲੀ, ਰੋਟੀ ਐਂ ਖਾ ਰਹੇ ਆ ਅੰਬ ਦਾ ਅਚਾਰ ਦੇ ਕੇ। ਇੰਨੇ ਕੁ ਬਸ ਪੀਸ ਦੋ ਚਾਰ ਹੀ ਹੈ।
ਹੋਰ।
ਓਹੋ, ਜਿਵੇਂ ਕਿਤੋਂ ਮੰਗ ਕੇ ਲਿਆਏ ਹੁੰਦੇ ਨਾ, ਐਂ ਬੈਠੇ ਹੋ, ਹਨਾ? ਕੋਈ ਚਾਹ ਚੂਹ ਲੈ ਲਓ ਨਾਲ।
ਚਾਹ ਦਿੱਤੀ ਨਹੀਂ, ਜਿੱਥੋਂ ਮੰਗੀ ਸੀ ਰੋਟੀ ਨੂੰ ਦਿੱਤੀ ਨਹੀਂ।
ਅੱਛਾ ਅੱਛਾ, ਕਿੱਥੋਂ ਮੰਗ ਕੇ ਲਿਆਏ ਹੋ?
ਨਾਨੀ ਦੇ ਘਰ ਚੱਪਲਾਂ ਫੜਾਉਣ ਗਿਆ ਸੀ, ਨਾਨੀ ਨੇ ਚਾਹ ਨਾਲ ਰੋਟੀ ਦੇ ਦਿੱਤੀ।
ਅੱਛਾ, ਚਾਹ ਨਾਲ ਰੋਟੀਆਂ ਦੇ ਦਿੱਤੀਆਂ।
ਮੈਂ ਉਹ ਖਾ ਲਿਆ।
ਮੈਂ ਪਾਣੀ ਲੈ ਕੇ ਆਉਂਦਾ।
ਠੀਕ।
ਮੈਨੂੰ ਵੀ ਦੇਈ ਪਾਣੀ।
ਨਮਸਕਾਰ ਜੀ ਸਾਰਿਆਂ ਨੂੰ, Mann_Family_Vlogs ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਦੇਖਿਆ ਹੀ ਹੋਣਾ, ਤੁਹਾਨੂੰ ਦੋ ਭੁੱਖੇ ਦਿਖਾਏ ਆ ਜਿਹੜੇ ਕਿ ਬੈਠੇ ਇੱਦਾਂ ਰੋਟੀਆਂ ਖਾ ਰਹੇ ਆ ਜਿਵੇਂ ਮਸੀ ਮਸੀ ਰੋਟੀ ਮਿਲੀ ਹੋਵੇ। ਤੇ ਅੱਜ ਅਸੀਂ ਆਏ ਹਾਂ ਇੱਧਰ ਯਸ਼ੂ ਦੇ ਦਾਦਾ ਜੀ ਵੱਲ, ਸਹੁਰੇ ਮੈਂ ਆਈ ਹਾਂ ਆਪਣੇ। ਤੇ ਇਹਨਾਂ ਦੀ ਡੈਡੀ ਦੀ ਤਬੀਅਤ ਠੀਕ ਨਹੀਂ ਸੀਗੀ ਔਰ ਮੇਰੇ ਦਿਓਰ ਦਰਾਣੀ ਦੇ ਉਹ ਸ਼ਿਮਲੇ ਗਏ ਹੋਏ ਸੀਗੇ ਐਕਚੁਅਲੀ। ਤੇ ਪਿੱਛੋਂ ਅਚਾਨਕ ਤਬੀਅਤ ਖਰਾਬ ਹੋਣ ਕਰਕੇ ਉਹਨਾਂ ਨੇ ਫਿਰ ਮੈਨੂੰ ਕਾਲ ਕੀਤੀ ਕਿ ਦੀਦੀ ਤੁਸੀਂ ਚਲੇ ਜਾਓ ਉੱਥੇ 2 ਦਿਨ। ਤੇ ਇਸ ਕਰਕੇ ਮੈਂ ਆਈ ਹਾਂ ਔਰ ਇਹ ਵਿਚਾਰੇ ਬੈਠੇ ਆ ਦੋ, ਇਸ ਤਰ੍ਹਾਂ ਰੋਟੀਆਂ ਖਾ ਰਹੇ ਆ। ਤੁਹਾਨੂੰ ਦਿਖਾ
ਦੁਪਹਿਰ ਰੋਟੀ ਕਿੱਥੇ ਹੈ?
ਦੇਖਣਾ ਪਏਗਾ ਕੀ ਹੈ।
ਪਹਿਲਾਂ ਸਵੇਰ ਦੀ ਤਾਂ ਖਾ ਲਓ ਪਹਿਲਾਂ।
ਕੀ ਬਣਾਓਗੇ? ਦੁਪਹਿਰ ਦੀ ਵੀ ਨਾਲ ਹੀ ਖਾ ਲਾਂਗੇ।
ਦੁਪਹਿਰ ਦੀ ਵੀ ਨਾਲ ਹੀ ਖਾ ਲਓਗੇ ਹੁਣ?
ਹੁਣੀ ਖਾ ਕੇ ਵਿਹਲੇ ਹੋ ਜਾਣਾ ਦੁਪਹਿਰ ਦੀ ਵੀ।
ਹਾਂ, ਫਿਰ ਕੀ ਕਰਨਾ ਆਪਾਂ ਨੇ?
ਪਬਜੀ ਖੇਡਾਂਗੇ। ਸਾਨੂੰ ਇੱਕੋ ਕੰਮ ਹੈ, ਘੰਟਾ ਫੋਨ ਚਾਰਜ ਕਰੋ, ਫੇਰ ਗੇਮ ਖੇਡੋ, ਫੇਰ ਖਤਮ ਹੋ ਬੈਟਰੀ, ਫੇਰ ਚਾਰਜ ਕਰੋ, ਫੇਰ ਖੇਡੋ।
ਗੁੱਡ।
ਸਾਰਾ ਦਿਨ ਅਸੀਂ ਇਹੀ ਕਰਨਾ।
ਹਾਂ, ਮੈਨੂੰ ਲੱਗਦਾ ਇਸੇ ਚੱਕਰ 'ਚ ਗੌਰਮੈਂਟ ਛੁੱਟੀਆਂ ਵੀ ਵਧਾ ਰਹੀ ਹੈ ਨਾ ਕਿ ਹਲੇ ਪਬਜੀ ਦੀ ਗੇਮ ਪੂਰੀ ਹੋਈ ਨਹੀਂ।
ਗੌਰਮੈਂਟ ਰੈਂਕ ਪੁਸ਼ ਕਰ ਰਹੀ ਹੈ।
ਸਹੀ ਗੱਲ ਹੈ। ਤੇ ਲਓ ਜੀ, ਟਾਈਮ ਹੋ ਗਿਆ ਹੁਣ 2 ਵਜੇ ਦਾ। ਸਫਾਈਆਂ ਸਫੂਈਆਂ ਆਪਾਂ ਨੇ ਨਿਬੇੜਤੀਆਂ ਸਾਰੀਆਂ ਅੱਜ ਤੇ ਥੱਕ ਗਏ ਅੱਜ ਤਾਂ ਬਹੁਤ ਜ਼ਿਆਦਾ। ਬਾਕੀ ਸਬਜ਼ੀ ਸੁਬਜ਼ੀ ਬਣਾ ਕੇ ਗਈ ਹੋਈ ਸੀ ਮੇਰੀ ਦਰਾਣੀ, ਡੈਡੀ ਨੂੰ ਰੋਟੀ ਖਵਾਤੀ ਤੇ ਹੁਣ ਮੈਂ ਲੱਗੀ ਹੋਈ ਰੋਟੀ ਖਾਣ। ਡੈਡੀ ਵਾਸਤੇ ਬਣਾਈ ਹੋਈ ਸੀ ਖਿਚੜੀ ਕਿਉਂਕਿ ਡੈਡੀ ਦੀ ਤਬੀਅਤ ਬਹੁਤ ਖਰਾਬ ਸੀ, ਪਰ ਡੈਡੀ ਅੜੇ ਹੋਏ ਸੀ ਕਿ ਮੈਂ ਨਹੀਂ ਖਿਚੜੀ ਖਾਣੀ। ਇਹ ਵੈਸੇ ਮੇਰੇ ਸਹੁਰਿਆਂ ਦੀ ਤਾਰੀਫ ਦੀ ਗੱਲ ਹੈ, ਉਹ ਕੋਈ ਵੀ ਖਿਚੜੀ ਨਹੀਂ ਖਾਂਦਾ, ਬਿਲਕੁਲ ਖਿਚੜੀ ਨਹੀਂ ਖਾਂਦੇ ਉਹ, ਕਿੰਨੇ ਵੀ ਬਿਮਾਰ ਹੋਣ। ਪਹਿਲਾਂ ਵੀ ਕਾਫੀ ਸਾਲ ਪਹਿਲਾਂ ਦੀ ਗੱਲ ਹੈ, ਮੰਮੀ ਵੀ ਇੱਕ ਵਾਰੀ, ਮਤਲਬ ਮੇਰੇ ਮਦਰ ਇਨ ਲਾ, ਉਹ ਵੀ ਕਾਫੀ ਬਿਮਾਰ ਹੋ ਗਏ ਸੀ ਤੇ ਉਹਨਾਂ ਵਾਸਤੇ ਮੈਂ ਡੇਲੀ, ਡਾਕਟਰ ਨੇ ਬਿਲਕੁਲ ਪਾਣੀ ਤੱਕ ਨਹੀਂ ਸੀ ਡਾਇਜੈਸਟ ਹੋ ਰਿਹਾ। ਡਾਕਟਰ ਨੇ ਬਿਲਕੁਲ ਸਟ੍ਰਿਕਟਲੀ ਮਨਾ ਕੀਤਾ ਸੀਗਾ ਕਿ ਇਹਨਾਂ ਨੂੰ ਕੋਈ ਵੀ ਹਾਰਡ ਚੀਜ਼ ਜਾਂ ਮਤਲਬ ਫੂਡ ਵਗੈਰਾ ਬਿਲਕੁਲ ਨਹੀਂ ਦਿੱਤਾ ਜਾਏਗਾ, ਲਿਕੁਇਡ 'ਤੇ ਹੀ ਰੱਖੋ ਉਹਨਾਂ ਨੂੰ। ਤੇ ਉਹਨਾਂ ਨੂੰ ਪਤਲੀ ਪਤਲੀ ਮੈਂ ਖਿਚੜੀ ਬਣਾ ਕੇ ਦੇਣੀ, ਉਹ ਬਿਲਕੁਲ ਨਹੀਂ ਸੀ ਖਾਂਦੇ, ਟੱਚ ਵੀ ਨਹੀਂ ਸੀ ਕਰਦੇ ਹੁੰਦੇ।
3 ਦਿਨ ਉਹ ਲਗਾ ਕੰਟੀਨਿਊਸਲੀ ਉਹ ਭੁੱਖੇ ਰਹੇ ਆ, ਬਟ ਉਹਨਾਂ ਨੇ ਖਿਚੜੀ ਨਹੀਂ ਖਾਧੀ। ਮੈਂ ਰੋਜ਼ ਉਹਨਾਂ ਵਾਸਤੇ ਤਿੰਨੇ ਟਾਈਮ ਖਿਚੜੀ ਬਣਾਉਣੀ ਔਰ ਮੈਂ ਹੀ ਖਾ ਲੈਣੀ, ਕਿਉਂਕਿ ਮੈਨੂੰ ਖਿਚੜੀ ਬਹੁਤ ਸਵਾਦ ਲੱਗਦੀ ਹੈ। ਫਿਰ ਜਦੋਂ ਉਹ ਨਹੀਂ ਸੀ ਖਾਂਦੇ ਹੁੰਦੇ, ਅਤੇ ਅੱਜ ਵੀ ਉਹੀ ਮੇਰੇ ਨਾਲ ਕਲੋਲ ਹੋ ਗਈ ਕਿ ਡੈਡੀ ਨੇ ਖਿਚੜੀ ਖਾਧੀ ਨਹੀਂ। ਮੇਰੀ ਦਰਾਣੀ ਇੰਨੀ ਸੋਹਣੀ ਬਣਾ ਕੇ ਰੱਖ ਕੇ ਗਈ ਹੋਈ ਸੀਗੀ। ਅਤੇ ਹੁਣ ਆਪਾਂ ਨੇ ਦੁਬਾਰਾ ਲਾਇਆ ਥੋੜ੍ਹਾ ਜਿਹਾ ਤੜਕਾ ਕਰਾਰੀਆਂ ਮਿਰਚਾਂ ਵਾਲਾ, ਕਿਉਂਕਿ ਹੁਣ ਡੈਡੀ ਵਾਸਤੇ ਤਾਂ ਮਿਰਚ ਅਲਾਓ ਨਹੀਂ ਸੀਗੀ। ਅਤੇ ਇਸ ਕਰਕੇ ਹੁਣ ਆਪਾਂ ਆਰਾਮ ਨਾਲ ਖਾ ਰਹੇ ਹਾਂ ਖਿਚੜੀ ਅਤੇ ਡੈਡੀ ਨੇ ਖਾਧਾ ਪਰੌਂਠਾ, ਜਿਹੜਾ ਬੰਦਾ ਬਿਮਾਰ ਸੀਗਾ। ਚਲੋ ਅੱਛੀ ਗੱਲ ਹੈ, ਡਾਈਜੈਸਟ ਹੋਣਾ ਚਾਹੀਦਾ ਥੋੜ੍ਹਾ ਅਤੇ ਠੀਕ ਰਹਿੰਦਾ ਹੈ। ਅਤੇ ਹੁਣ ਆਪਾਂ ਖਿਚੜੀ ਖਾ ਕੇ ਥੋੜ੍ਹੀ ਦੇਰ ਰੈਸਟ ਕਰਾਂਗੇ। ਲਓ ਜੀ, ਰੋਟੀ ਰੂਟੀ ਖਾ ਕੇ ਆਪਾਂ ਹੋ ਗਏ ਵਿਹਲੇ ਅਤੇ ਹੁਣ ਰੈਸਟ ਕਰਾਂਗੇ। ਗਰਮੀ ਨੇ ਹੱਦ ਕਰੀ ਹੋਈ ਹੈ। ਦੇਖਦੇ ਹਾਂ ਜਾ ਕੇ ਸਾਡੇ ਫੌਜੀ ਸਾਹਿਬ ਏਸੀ ਲਾਉਣ ਦੀ ਪਰਮਿਸ਼ਨ ਦਿੰਦੇ ਆ ਜਾਂ ਨਹੀਂ, ਕਿਉਂਕਿ ਸਾਨੂੰ ਉੱਥੇ ਆਦਤ ਪਈ ਹੋਈ ਹੈ, ਅਸੀਂ ਸਾਰੀ ਦਿਹਾੜੀ ਰਹਿੰਦੇ ਏਸੀ 'ਚ। ਇੱਥੇ ਡੈਡੀ ਏਸੀ ਨਹੀਂ ਲਾਉਣ ਦਿੰਦੇ, ਔਖਾ ਹੋ ਜਾਂਦਾ। ਬੱਚੇ ਵੀ ਭੱਜੇ ਫਿਰ ਰਹੇ ਆ ਅਤੇ ਯਸ਼ੂ ਗਿਆ, ਕਹਿੰਦਾ ਮੈਂ ਕੁਲਫੀਆਂ ਲੈ ਕੇ ਆਉਂਦਾ। ਅੱਜ ਤਾਂ ਵੈਸੇ ਮਾਨ ਸਾਹਿਬ ਹੈਗੇ ਆ ਘਰ ਤੇ, ਉਹਨਾਂ ਨੇ ਲਵਾ ਹੀ ਦੇਣਾ। ਅੱਜ ਦਾ ਦਿਨ ਤਾਂ ਅਸੀਂ ਠੰਡਾ ਠੰਡਾ ਥੋੜ੍ਹਾ ਜਿਹਾ ਕੱਢੀਏ, ਬਾਕੀ ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ। ਇੱਧਰ ਆਪਣੀ ਬਣ ਗਈ ਚਾਹ।
ਬਣਾਈ ਆਪਾਂ ਕੋਲਡ ਕਾਫੀ।
ਤੇ ਯਸ਼ੂ ਕੀ ਬਣਾ ਕੇ ਲਿਆਇਆ?
ਇੱਧਰਲੇ ਕਮਰੇ ਚ ਆਪਰੇਟ ਨਾ ਆਪਣੀ ਚੀਜ਼ ਤੇ ਇਹ ਹੈਗੀ ਚੀਜ਼ਾਂ ਤੇ ਕੋਲਡ ਕਾਫੀ।
ਯਸ਼ੂ, ਯਸ਼ੂ ਕੀ ਬਣਾ ਕੇ ਲਿਆਇਆ? ਅੱਛਾ, ਤੂੰ ਮੇਰੀ ਫੋਟੋ ਖਿੱਚ ਰਿਹਾ?
ਹਾਂ।
ਦਿਖਾ ਆਪਣੀ ਕੋਲਡ ਕਾਫੀ ਦੀ ਸ਼ਕਲ ਤਾਂ ਬਹੁਤ ਸੋਹਣੀ ਹੈ, ਸਵਾਦ ਜਿਹਾ ਆ ਰਿਹਾ ਨਾ। ਨਿਖਿਲ ਨੂੰ ਦਿੱਤੀ ਥੋੜ੍ਹੀ ਹੈ ਕਿ ਨਿਖਿਲ ਨੇ ਪੀ ਲਈ ਪਹਿਲਾਂ ਹੀ?
ਥੋੜੀ ਜਿਹੀ ਪੀਤੀ ਹੈ।
ਅੱਛਾ, ਥੋੜ੍ਹੀ ਜਿਹੀ ਪੀਤੀ ਹੈ। ਠੀਕ ਹੈ, ਠੀਕ ਹੈ। ਓ ਚੀਅਰਸ ਕਰ ਲਓ।
ਚੀਅਰਸ।
ਵਾਹ।
ਇੱਕ ਹੋਰ ਨਵਾਂ ਮਹਿਮਾਨ ਆਇਆ ਦੁੱਧ ਪੀਣ, ਉਹ ਭੱਜ ਗਿਆ ਉੱਪਰ।
ਦੇ ਵੀ ਇਹਦਾ ਭਾਂਡਾ ਦੇ ਪਾ ਵੀ।
ਇਹਨੂੰ ਦੁੱਧ ਦੇ ਦਿਓ, ਦੁੱਧ ਮੰਗਦੀ ਹੈ ਇਹ, ਹਨਾ? ਆ ਜਾ। ਦੁੱਧ ਤੇ ਹੁਣ ਇਹਨੂੰ ਇੱਕ ਰੋਟੀ ਦੇਵਾਂਗੇ।
ਤੂੰ ਐਂ ਖਾਈ ਜਾਂਦੀ ਹੈ।
ਰੋਟੀ ਦੇਖੋ ਕਿਵੇਂ ਮਾਊ ਮਾਊ ਕਰੀ ਜਾਂਦੀ ਹੈ।
ਇਹਦਾ ਨਾਮ ਕੀ ਰੱਖਿਆ?
ਮਾਣੋ।
ਮਾਣੋ।
ਹਲਾ ਓਏ, ਨਾ ਰੱਖੀ, ਪਹਿਲਾਂ ਨਾ ਰੱਖ, ਪੀਂਦੀ ਨੀ ਮੇਰੇ।
ਹੁਣ ਇਹ ਖਾਣੀ ਇਹ
ਪੀਣਾ ਨਹੀਂ। ਹਾਂ,
ਬਾਈ ਉਹ ਖਾਂਦੀ ਐ ਇਹ।
ਖਾ ਲੇਗੀ।
ਦੁੱਧ ਚ ਭਿਉਂ ਭਿਉਂ ਕੇ ਖਾਊਗੀ।
ਦੁੱਧ ਦੀ ਪਾ ਦੇ।
ਖਾਂਦੀ ਨਹੀਂ, ਛੱਡ ਦਿੰਦੀ ਹੈ, ਕਹਿ ਦੇਣਾ ਅੱਡ ਖਾਂਦੀ ਹੈ।
ਸਿਆਣੀ ਆ ਉਹਦੇ।
ਉਹ ਦਿਖਦੀ ਨਹੀਂ ਪਈਆਂ ਰੋਟੀਆਂ।
ਮੈਂ ਕਿਹਾ ਨਾਨੀ ਵੱਲ ਗਏ ਸੀ, ਦੋ ਪੈਟ ਉੱਥੇ ਆਪਾਂ ਨੂੰ ਚਿੰਬੜ ਗਏ ਸੀਗੇ, ਇੱਧਰ ਆਏ ਤੇ ਇੱਧਰ ਬਿੱਲੀ ਚਿੰਬੜ ਗਈ। ਜਿਹਨੂੰ ਦੇਖੋ ਅੱਜ ਕੱਲ੍ਹ ਜਾਨਵਰ ਵੀ ਭੁੱਖੇ ਆ ਵਿਚਾਰੇ, ਗਰਮੀ ਕਰਨਗੇ ਕੀ ਇਹ, ਬਹੁਤ ਗਰਮੀ ਹੋ ਗਈ।
ਇਹ ਚਿੱਲ ਕਰਨ ਜ਼ਿੰਦਗੀ 'ਚ।
ਇਹਨੂੰ ਹੱਥ ਲਾ ਸਕਦੇ ਆ ਪੀਂਦੇ ਹੋਏ?
ਨਹੀਂ, ਨਾ ਨੋ ਮਾਰਦੀ, ਰਹਿਣ ਦੇ।
ਮਾਰਦੀ ਏ?
ਹਾਂ, ਮੇਰੇ ਮਾਰਿਆ ਦੋ ਵਾਰੀ।
ਈਗੋ ਹਰਟ ਹੋ ਜਾਂਦੀ ਹੈ ਇਹਦੀ। ਕੀ ਕਹਿ ਰਹੀ ਹੈ ਇਹ?
ਮੱਥਾ ਕੀ ਮਾਰਾਂ ਇਹਦੇ ਨਾਲੇ, ਮੈਨੂੰ ਰਸੋਈ 'ਚ ਨਹੀਂ ਵੜਨ ਦਿੰਦੀ ਹੈ। ਦੇਖੋ, ਮੈਂ ਰਸੋਈ ਦਾ ਦਰਵਾਜ਼ਾ ਖੋਲ੍ਹਦੀ ਹਾਂ, ਪਹਿਲਾਂ ਵਿੱਚ ਨੂੰ ਵੜਨ ਨੂੰ ਕਰਦੀ ਹੈ।
ਇਹ ਕਹਿ ਕੀ ਰਹੀ ਹੈ?
ਇਹ ਦੁੱਧ ਮੰਗੀ ਜਾ ਰਹੀ ਹੈ। ਦੁੱਧ ਦੋ ਦੋ ਵਾਰੀ ਦੁੱਧ ਦੇ ਦਿੱਤਾ ਇਹਨੂੰ, ਨਾਲ ਰੋਟੀ ਦੇ ਦਿੱਤੀ, ਸਭ ਕੁਝ ਖਾਈ ਪੀ ਬੈਠੀ ਹੈ ਇਹ।
ਦੇ ਤਾਂ ਦਿੱਤਾ ਸੀ।
ਹੁਣ ਤੈਨੂੰ 2 ਕਿਲੋ ਪਤੀਲਾ ਦੇ ਦੇਵਾਂ? ਬਸ ਬਸ, ਚੱਲ ਹੁਣ। ਅਰੇ, ਰਸੋਈ 'ਚ ਪਹਿਲਾਂ ਫਰਿੱਜ ਖੋਲਿਆ, ਫਰਿੱਜ 'ਚ ਵੜਦੀ ਹੈ। ਤੇ ਮੈਂ ਤੈਨੂੰ ਫਰਿੱਜ 'ਚ ਬੰਦ ਕਰ ਦਿਆਂ। ਚੱਲ ਆ, ਤੇਰਾ ਪਹਿਲਾਂ ਦੁੱਧ ਖੋਲਾਂ, ਬਾਹਰ ਵਿੱਚ ਵੜ ਤੈਨੂੰ ਮੈਂ। ਚੱਲ ਚੱਲ।
ਦੇਖੋ, ਡਰਾਂਦੀ ਹੈ ਇਹ ਖਸ ਖਸ ਕਰਕੇ।
ਹਾਂ। ਮਿਆਉ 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 ਮਿਆਉ। ਚੁੱਪ ਕਰ ਗਈ। ਮਾਊ ਦੀ ਆਵਾਜ਼ ਵੀ ਨਹੀਂ ਕੱਢ ਰਹੀ। ਚੁੱਪ ਕਰ ਗਈ।